ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। JD play studio ਦੇ ਸਹਿਯੋਗ ਨਾਲ ਆਪ ਸਿੱਖ ਸੰਗਤਾਂ ਦੀ ਸੇਵਾ ਵਿੱਚ ਪੰਥ ਦੇ ਮਹਾਨ ਤੇ ਮਰਹੂਮ ਕਵੀਸ਼ਰ ਗਿਆਨੀ ਜਗੀਰ ਸਿੰਘ ਜੀ ਮਸਤ ਦੇ ਸ਼ਾਗਿਰਦ ਕਵੀਸ਼ਰ ਜਥਾ ਦਾਸ ਭਾਈ ਰਣਜੀਤ ਸਿੰਘ ਪਿੰਡ ਚੋਹਲਾ ਸਾਹਿਬ, ਸਾਥ ਦੇ ਰਹੇ ਨੇ ਭਾਈ ਗੁਰਸੇਵਕ ਸਿੰਘ ਜੀ ਮਨਿਹਾਲਾ, ਭਾਈ ਰਾਜ ਸਿੰਘ ਜੀ ਆਹਲੀ, ਭਾਈ lakhbir Singh ਜੀ ਗਜ਼ਲ। ਤਵੱਜੋ ਦੇ ਕੇ ਸਰਵਣ ਕਰਨ ਦਾ ਯਤਨ ਕਰੀਏ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ, ਜਿਨ੍ਹਾਂ ਨੂੰ ਪੁੱਤਰਾਂ ਦੇ ਦਾਨੀ ਆਖਿਆ ਜਾਂਦਾ ਹੈ, ਜਿਨ੍ਹਾਂ ਦੇ ਦਰਬਾਰ ਤੇ, ਜਿਨ੍ਹਾਂ ਦੇ ਦੁਆਰੇ ਤੇ ਦੂਰ ਦਰੇਡੇ ਤੋਂ ਚੱਲ ਕੇ ਸਾਡੀਆਂ ਸਤਿਕਾਰਯੋਗ ਭੈਣਾਂ, ਮਾਤਾਵਾਂ, ਬੀਬੀਆਂ, ਬੱਚੀਆਂ ਤੇ ਬਜ਼ੁਰਗ ਪੁੱਤਰਾਂ ਤੇ ਪੋਤਿਆਂ ਦੀਆਂ ਆਸਾਂ ਲੈ ਕੇ ਝੋਲੀ ਫੈਲਾ ਕੇ ਖੜੀਆਂ ਨਜ਼ਰ ਆਉਂਦੀਆਂ ਨੇ। ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ, ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਲੈ ਕੇ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਤੱਕ ਵੱਡੀਆਂ ਸੇਵਾਵਾਂ ਦਿੱਤੀਆਂ, ਹਰ ਆਉਣ ਵਾਲੇ ਸਵਾਲੀ ਦੀ ਡਿਮਾਂਡ ਨੂੰ ਪੂਰਿਆਂ ਕਰਕੇ ਦਰ ਤੇ ਆਏ ਸਵਾਲੀਆਂ ਦੀਆਂ ਝੋਲੀਆਂ ਭਰ ਕੇ ਉਹਨਾਂ ਨੂੰ ਨਿਹਾਲ ਕਰਕੇ ਆਪਣੇ ਘਰੋਂ ਜਿਵੇਂ ਤੋਰ ਰਹੇ ਨੇ, ਉਸ ਵਕਤ ਦੀ ਕਹਾਣੀ ਨੂੰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਵਡਿਆਈ ਦੇ ਰੂਪ ਵਿੱਚ ਆਪ ਸੰਗਤਾਂ ਦੀ ਸੇਵਾ ਵਿੱਚ ਕਵੀਸ਼ਰ ਜਥੇ ਵੱਲੋਂ ਪੇਸ਼ ਇਉਂ ਕੀਤਾ ਜਾ ਰਿਹਾ ਹੈ।
ਮਾਪਿਆਂ ਨੇ ਨਾਮ ਰੱਖਿਆ ਹੈ ਬੂੜਾ ਸੀ, ਗੁਰਾਂ ਨਾਲ ਜਿਸ ਦਾ ਪਿਆਰ ਗੂੜਾ ਸੀ, ਗੁਰਾਂ ਨਾਲ ਜਿਸ ਦਾ ਪਿਆਰ ਗੂੜਾ ਸੀ।
ਉਹ ਛੇਵੇਂ ਗੁਰਾਂ ਤੱਕ ਜਿਹੜਾ ਨਾਲ ਹੰਢਦਾ, ਬੀੜ ਸਾਹਿਬ ਵਿੱਚ ਬਾਬਾ ਪੁੱਤ ਵੰਡਦਾ, ਬੀੜ ਸਾਹਿਬ ਵਿੱਚ ਬਾਬਾ ਪੁੱਤ ਵੰਡਦਾ।
ਛੇਵੇਂ ਗੁਰਾਂ ਤਾਈਂ ਸੀ ਤਿਲਕ ਲਾਉਂਦੇ ਰਹੇ, ਗੁਰਾਂ ਦਾ ਹੁਕਮ ਹੱਸ ਕੇ ਕਮਾਉਂਦੇ ਰਹੇ, ਗੁਰਾਂ ਦਾ ਹੁਕਮ ਹੱਸ ਕੇ ਕਮਾਉਂਦੇ ਰਹੇ।
ਉਹ ਤਿੱਖੜ ਦੁਪਹਿਰਾਂ ਚ ਵਕਤ ਠੰਡ ਦਾ, ਬੀੜ ਸਾਹਿਬ ਵਿੱਚ ਬਾਬਾ ਪੁੱਤ ਵੰਡਦਾ, ਬੀੜ ਸਾਹਿਬ ਵਿੱਚ ਬਾਬਾ ਪੁੱਤ ਵੰਡਦਾ।
ਗੁਰਾਂ ਨੇ ਜਾਂ ਬੀੜ ਬਾਣੀ ਦੀ ਬਣਾਈ ਸੀ, ਜ਼ਿੰਮੇਵਾਰੀ ਵੱਡੀ ਬਾਬਾ ਜੀ ਦੀ ਲਾਈ ਸੀ, ਜ਼ਿੰਮੇਵਾਰੀ ਵੱਡੀ ਬਾਬਾ ਜੀ ਦੀ ਲਾਈ ਸੀ।
ਉਹ ਮਾਖਿਓ ਤੋਂ ਮਿੱਠਾ ਬਾਣੀ ਡਲਾ ਖੰਡ ਦਾ, ਬੀੜ ਸਾਹਿਬ ਵਿੱਚ ਬਾਬਾ ਪੁੱਤ ਵੰਡਦਾ, ਬੀੜ ਸਾਹਿਬ ਵਿੱਚ ਬਾਬਾ ਪੁੱਤ ਵੰਡਦਾ।
ਮਾਤਾ ਗੰਗਾ ਗੁਰਾਂ ਕੋਲੋਂ ਮੰਗੀ ਮੰਗ ਸੀ, ਗੁਰਾਂ ਨੇ ਇਸ਼ਾਰਾ ਕਰਤਾ ਨਿਸ਼ੰਗ ਸੀ, ਗੁਰਾਂ ਨੇ ਇਸ਼ਾਰਾ ਕਰਤਾ ਨਿਸ਼ੰਗ ਸੀ।
ਉਹ ਬੀੜ ਵਿੱਚ ਜੱਗ ਨਾਲ ਸਾਂਝ ਗੰਢਦਾ, ਬੀੜ ਸਾਹਿਬ ਵਿੱਚ ਬਾਬਾ ਪੁੱਤ ਵੰਡਦਾ, ਬੀੜ ਸਾਹਿਬ ਵਿੱਚ ਬਾਬਾ ਪੁੱਤ ਵੰਡਦਾ।
ਮਾਤਾ ਜੀ ਨੇ ਲੰਗਰ ਤਿਆਰ ਕਰਿਆ, ਸ਼ਰਧਾ ਨਾਲ ਸੀਸ ਉੱਤੇ ਜਦੋਂ ਧਰਿਆ, ਸ਼ਰਧਾ ਨਾਲ ਸੀਸ ਉੱਤੇ ਜਦੋਂ ਧਰਿਆ।
ਓ ਖੁਸ਼ੀ ਵਿੱਚ ਲੱਗਦਾ ਪਤਾ ਨਾ ਪੰਧ ਦਾ, ਬੀੜ ਸਾਹਿਬ ਵਿੱਚ ਬਾਬਾ ਪੁੱਤ ਵੰਡਦਾ, ਬੀੜ ਸਾਹਿਬ ਵਿੱਚ ਬਾਬਾ ਪੁੱਤ ਵੰਡਦਾ।
ਚਾਟੀ ਵਾਲੀ ਲੱਸੀ ਮਿੱਸੇ ਪ੍ਰਸ਼ਾਦਿਆ, ਗੰਢਾ ਭੰਨ ਬਾਬਾ ਜੀ ਨੇ ਜਦੋਂ ਖਾਧਿਆ, ਗੰਢਾ ਭੰਨ ਬਾਬਾ ਜੀ ਨੇ ਜਦੋਂ ਖਾਧਿਆ।
ਓ ਕਰਤਾ ਬਚਨ ਬਾਬਾ ਜੀ ਨੇ ਨੰਦ ਦਾ, ਬੀੜ ਸਾਹਿਬ ਵਿੱਚ ਬਾਬਾ ਪੁੱਤ ਵੰਡਦਾ, ਬੀੜ ਸਾਹਿਬ ਵਿੱਚ ਬਾਬਾ ਪੁੱਤ ਵੰਡਦਾ।
ਮਾਤਾ ਜੀ ਨੇ ਐਸਾ ਲੰਗਰ ਛਕਾਇਆ ਏ, ਪਿੰਡੋ ਪਿੰਡੀ ਸੰਗਤਾਂ ਲੰਗਰ ਲਾਇਆ ਏ, ਪਿੰਡੋ ਪਿੰਡੀ ਸੰਗਤਾਂ ਲੰਗਰ ਲਾਇਆ ਏ।
ਓ ਨੂਰ ਦੀ ਤੇ ਕੋਟ ਹੈ ਲੰਗਰ ਢੰਡ ਦਾ, ਬੀੜ ਸਾਹਿਬ ਵਿੱਚ ਬਾਬਾ ਪੁੱਤ ਵੰਡਦਾ, ਬੀੜ ਸਾਹਿਬ ਵਿੱਚ ਬਾਬਾ ਪੁੱਤ ਵੰਡਦਾ।
ਮਾਵਾਂ ਭੈਣਾਂ ਧੀਆਂ ਲੰਗਰ ਪਕਾਉਂਦੀਆਂ, ਸੰਗਤਾਂ ਲੰਗਰ ਵਿੱਚ ਹਿੱਸਾ ਪਾਉਂਦੀਆਂ, ਸੰਗਤਾਂ ਲੰਗਰ ਵਿੱਚ ਹਿੱਸਾ ਪਾਉਂਦੀਆਂ।
ਓ ਮਾਲਵਾ ਦੁਆਬਾ ਵੇਖੋ ਮਾਝਾ ਮੰਡਦਾ, ਬੀੜ ਸਾਹਿਬ ਵਿੱਚ ਬਾਬਾ ਪੁੱਤ ਵੰਡਦਾ, ਬੀੜ ਸਾਹਿਬ ਵਿੱਚ ਬਾਬਾ ਪੁੱਤ ਵੰਡਦਾ।
ਬੀਬੀਆਂ ਲੈ ਮਿੱਸੇ ਪ੍ਰਸ਼ਾਦੇ ਆਉਂਦੀਆਂ, ਮਿੱਠੀਆਂ ਮੁਰਾਦਾਂ ਪੁੱਤਾਂ ਦੀਆਂ ਪਾਉਂਦੀਆਂ, ਮਿੱਠੀਆਂ ਮੁਰਾਦਾਂ ਪੁੱਤਾਂ ਦੀਆਂ ਪਾਉਂਦੀਆਂ।
ਓ ਚੋਹਲਾ ਸਾਹਿਬ ਕਵੇ ਬਾਬਾ ਦੁੱਖ ਖੰਡਦਾ, ਚੋਹਲਾ ਸਾਹਿਬ ਕਵੇ ਬਾਬਾ ਦੁੱਖ ਖੰਡਦਾ, ਬੀੜ ਸਾਹਿਬ ਵਿੱਚ ਬਾਬਾ ਪੁੱਤ ਵੰਡਦਾ, ਬੀੜ ਸਾਹਿਬ ਵਿੱਚ ਬਾਬਾ ਪੁੱਤ ਵੰਡਦਾ।